ਪੰਜਾਬ ਦੇ ਵਿੱਚ 26 ਔਰਤਾਂ ਸਮੇਤ ਕੁੱਲ 328 ਉਮੀਦਵਾਰ ਚੋਣ ਮੈਦਾਨ ਦੇ ਵਿੱਚ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਹਿਲ ਵਲੌਗ ਦੇ ਵਿੱਚ।
ਉਮੀਦਵਾਰ 452 ਪੋਲਿੰਗ ਸਟੇਸ਼ਨਾਂ ਤੇ 2 ਕਰੋੜ 14 ਲੱਖ ਤੋਂ ਵੱਧ ਵੋਟਰ ਪਹੁੰਚ ਕੇ ਆਪਣੇ ਵੋਟ ਪੈਣਗੇ।
ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਚੰਡੀਗੜ੍ਹ ਵੱਲੋਂ 70% ਵੋਟਿੰਗ ਦਾ ਦਾਅਵਾ।
ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਤਰੀਕ ਹੈਗੀ ਹੈ ਜੀ ਅੱਜ 1, ਵੋਟਾਂ ਦਾ ਦਿਨ ਆ ਜੀ। ਅੱਜ ਜਾਣਾ ਆਪਾਂ ਨੇ ਵੋਟ ਪਾਉਣ ਤੇ ਆਪਾਂ ਲੱਗੇ ਹਾਂ ਹੁਣ, ਜਿਵੇਂ ਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਕਿ ਸਫਾਈ ਕਰੀ ਸੀਗੀ ਮੈਂ, ਚਾਦਰ ਵਗੈਰਾ ਧੋਤੀ ਸੀ ਆਪਾਂ ਨੇ, ਉਹੀ ਵਿਛਾ ਲੈਣੀਆਂ ਨੇ, ਧੋਤੀਆਂ ਹੋਈਆਂ ਸੁੱਕ ਗਈਆਂ।
ਦੀਆਂ 13 ਸੀਟਾਂ ਤੇ 50 ਤੋਂ ਵੱਧ ਦਿੱਗਜ ਉਮੀਦਵਾਰਾਂ ਦਾ ਵਿਕਾਸ ਦਾਅ ਹੈ।
ਮਾੜਾ ਪਰਦੇ ਲਾਉਣੇ ਆ, ਫਟਾਫਟ ਕੰਮ ਨਿਬੇੜ ਕੇ ਜਾਵਾਂਗੇ ਜੀ ਆਪਾਂ ਵੋਟ ਪਾਉਣ।
ਆਪ ਸਰਕਾਰ ਦੇ 2 ਸਾਲਾਂ ਦੇ ਕੰਮਾਂ ਦੀ ਪ੍ਰਗਤੀ ਦਾ ਸਾਂਝੇ ਤੇ ਲਈ ਬੀਜੇਪੀ ਅਤੇ ਬੀਐਸਪੀ ਦੀਆਂ ਅਕਾਲੀ ਦਲ ਨੇ ਵੀ ਆਰ ਪਾਰ ਦੀ ਖੇਡ।
ਸਹਿਜਪ੍ਰੀਤ ਜਾ ਚੁੱਕਿਆ ਕਿਉਂਕਿ ਜੀ ਉਹਦੀ ਡਿਊਟੀ ਲੱਗੀ ਆ ਵੋਟਾਂ ਦੇ ਵਿੱਚ, ਉਹਦੀ ਮੈਡਮਾਂ ਨੇ ਸਕੂਲ ਦੀਆਂ ਨੇ ਲਾਈ ਆ।
ਭਾਜਪਾ ਪਹਿਲੀ ਵਾਰ ਬੀਜੇਪੀ ਨੂੰ ਕੱਲਿਆਂ ਪਰਤੇਗੀ ਆਪਣਾ।
ਵੋਟਾਂ ਆਪਣੀਆਂ ਦੂਰ ਨਹੀਂ ਗੀਆਂ, ਇੱਥੇ ਹੀ ਨੇ ਹਾਈ ਸਕੂਲ ਦੇ ਵਿੱਚ, ਥੋੜੀ ਦੂਰੀ ਤੇ ਆ ਹਾਈ ਸਕੂਲ ਆਪਣੇ, ਜਿੱਥੇ ਸਹਿਜਪ੍ਰੀਤ ਪੜ੍ਹਦਾ ਉੱਥੇ ਹੀ ਨੇ ਵੋਟਾਂ ਜੀ।
ਕਾਂਗਰਸੀ ਉਮੀਦਵਾਰ ਰਾਜਾ ਵੜਿੰਗ, ਚਰਨਜੀਤ ਚੰਨੀ, ਜੋਗਿੰਦਰ ਸਿੰਗਲਾ ਤੇ ਸੁਖਪਾਲ ਖਹਿਰਾ ਮੌਜੂਦ ਸੈਣੀ ਸਰਬਸੰਮਤੀ ਵੋਟ।
ਤੇ ਆਪਣੇ ਫਿਰ ਮੈਡਮਾਂ ਨੇ ਕਈ ਮੁੰਡਿਆਂ ਦੀ ਡਿਊਟੀ ਲਾਈ ਆਪਣੇ ਪਿੰਡ ਦਿਆਂ ਦੀ, ਤੇ ਸਹਿਜਪ੍ਰੀਤ ਦੀ ਵੀ ਡਿਊਟੀ ਲੱਗ ਗਈ ਐਤਕੀ।
ਸੁਖਵਿੰਦਰ ਸਿੰਘ ਨੂੰ ਹਲਕਾ 7 ਚੰਦੂਮਾਜਰਾ ਤੇ ਕਰਮਜੀਤ ਅਨਮੋਲ ਪਾਰਟੀ ਹਲਕਿਆਂ ਦੇ ਵਿੱਚ
ਉਹ ਚਲੇ ਗਿਆ ਤਿਆਰ ਹੋ ਕੇ। ਆਪਾਂ ਦੇਖਦੇ ਹਾਂ ਕਦੋਂ ਕੁ ਜਾਵਾਂਗੇ, ਕੰਮ ਕਾਰ ਕਰ ਲਈਏ। ਹਾਲੇ ਜੀ ਮੈਂ ਕਿਹਾ ਵੀ ਪਰਦੇ ਵਗੈਰਾ ਲਾ ਦਈਏ, ਨਾਲ ਚਾਦਰਾਂ ਵਿਛਾ ਦਈਏ।
ਹਿਮਾਚਲ ਦੀਆਂ ਚਾਰ ਲੋਕ ਸਭਾ ਤੇ 6 ਵਿਧਾਨ ਸਭਾ ਸੀਟਾਂ ਦੇ ਲਈ ਅੱਜ ਵੋਟਿੰਗ ਹੋ ਰਹੀ ਹੈ। ਚਾਰ ਲੋਕ ਸਭਾ ਸੀਟਾਂ ਤੇ ਕੁੱਲ 37 ਉਮੀਦਵਾਰਾਂ ਦੀ ਕਿਸਮਤ ਦਾਅ ਤੇ। ਮੰਡੀ ਸੀਟ ਤੇ ਕੰਗਨਾ ਰਣੌਤ ਤੇ ਵਿਕਰਮ ਅਦਿੱਤਿਆ ਵਿਚਾਲੇ ਸਿੱਧੀ ਜੰਗ।
ਟਾਈਮ ਜੀ ਇੱਥੇ ਹੋ ਚੁੱਕਿਆ 7 ਵੱਜ ਗਏ। ਨਹਾ ਧੋ ਕੇ ਆਪਾਂ ਟੇਕ ਆਂਦਾ ਮੱਥਾ ਬਾਬਾ ਜੀ ਦੇ। ਹੁਣ ਕਰਦੇ ਆਪਣੇ ਕੰਮਾਂ ਦੀ ਸ਼ੁਰੂਆਤ। ਬਸ ਜੀ ਹੁਣ ਤਾਂ ਚਲੋ ਚਲੀ ਚਲੀ ਜਾਣੇ ਕੰਮ, ਇੱਕ ਕਰ ਲਿਆ ਦੂਜਾ ਤਿਆਰ, ਬਸ ਏਦਾਂ ਹੀ ਟਾਈਮ ਲੰਘੀ ਜਾਣਾ।
ਹਰਦੀਪ ਸਿੰਘ ਗੋਡੀ ਵਿਚਾਲੇ ਅੱਜ ਦਿੱਲੀ ਦੇ ਵਿੱਚ ਇੰਡੀਆ ਅਲਾਇੰਸ ਦੀ ਹੈ ਮੀਟਿੰਗ। ਚੋਣ ਪ੍ਰਚਾਰ ਦੇ ਪ੍ਰਬੰਧ ਤੇ ਅਗਲੀ ਰਣਨੀਤੀ ਦੇ ਲਈ ਸਿਰ ਜੋੜਨਗੇ ਦਿੱਗਜ। ਕੇਜਰੀਵਾਲ, ਸਟਾਲਿਨ ਤੇ ਅਖਿਲੇਸ਼ ਯਾਦਵ ਸਮੇਤ ਕਈ ਪਾਰਟੀ ਪ੍ਰਧਾਨਾਂ ਦੀ
ਇੱਧਰਲੇ ਪਰਦੇ ਮੈਂ ਸਵੇਰੇ ਲਾਤੇ ਸੀਗੇ ਸੱਚ, ਬਾਕੀ ਰਹਿਣਗੇ ਉਹ ਲਾ ਦਾਂਗੇ।
ਮੁੱਖ ਮੰਤਰੀ ਮਾਨ ਸੰਗਰੂਰ ਦੇ ਪਿੰਡ ਮੰਗਵਾਰ ਦੇ ਵਿੱਚ 8 ਵਜੇ ਕਰਨਗੇ ਵੋਟ। ਸੁਨੀਲ ਜਾਖੜ ਅਬੋਹਰ ਦੇ ਵਿੱਚ, ਰਾਜਾ ਵੜਿੰਗ ਮੁਕਤਸਰ ਦੇ ਵਿੱਚ ਤੇ ਬਾਦਲ ਪਰਿਵਾਰ ਬਠਿੰਡਾ ਦੇ ਪਿੰਡ ਬਾਦਲ ਦੇ ਵਿੱਚ ਪਾਉਣਗੇ।
ਸਰਾਣੇ ਬਾਹਰ ਰਹਿ ਗਏ ਇਹਦੇ ਕਵਰ ਬਾਹਰ ਨੇ, ਬਾਹਰੋਂ ਲਿਆ ਕੇ ਫਿਰ ਪਾਉਂਗੇ।
ਕਈ ਅਧਿਕਾਰੀਆਂ।
ਪਰਦੇ ਧੋਤਿਆਂ ਤੇ ਸਾਫ਼ ਜਿਹਾ ਹੋ ਜਾਂਦਾ ਹੈ ਨਾ, ਗਰਦਾ ਜਿਹਾ ਬਹੁਤ ਪਿਆ ਪਿਆ ਸੀ ਪਰਦਿਆਂ ਤੇ। ਰਸੋਈ 'ਚ ਧਰੀ ਹੋਈ ਹੈ ਜੀ ਮੇਰੀ ਚਾਹ, ਜਿਹੜੀ ਸਵੇਰੋਂ ਬਣਾਈ ਸੀਗੀ, ਥੋੜ੍ਹੀ ਬਣਾਉਂਦੇ ਹੁੰਦੇ ਸਵੇਰੋਂ ਮੁੱਕ ਗਈ, ਤੇ ਹੁਣ ਜਿਹਨੇ ਪੀਣੀ ਉਹ ਦੁਬਾਰਾ ਪੀ ਲੈਣਗੇ। ਤੇ ਹਾਂਜੀ, ਜਿਹੜੀ ਕੱਲ੍ਹ ਮੈਂ ਵੀਡੀਓ ਪਾਈ ਸੀ ਨਾ, ਉਹਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ ਤੇ ਬਹੁਤ ਵਧੀਆ ਫੁੱਲ ਵਾਚ ਕਰਿਆ ਉਹਨੂੰ। ਤੇ ਜੇਕਰ ਤੁਸੀਂ ਇਸੇ ਤਰ੍ਹਾਂ ਹੀ ਹੈ ਨਾ ਮੇਰੀਆਂ ਸਾਰੀਆਂ ਵੀਡੀਓ ਨੂੰ ਵਾਚ ਕਰਦੇ ਹੋ ਤੇ ਆਪਣਾ ਫਿਰ ਛੇਤੀ ਤੋਂ ਛੇਤੀ ਵਾਚ ਟਾਈਮ ਕੰਪਲੀਟ ਹੋ ਜਾਊਗਾ, ਕੁਛ ਜ਼ਿਆਦਾ ਟਾਈਮ ਨਹੀਂ ਲੱਗੂਗਾ ਫਿਰ। ਬਸ ਵਧੀਆ ਸਪੋਰਟ ਕਰੋ ਜੀ ਚੈਨਲ ਨੂੰ, ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਤੇ ਨਵੇਂ ਆ। ਚਲੋ ਜੀ, ਇੱਧਰ ਆਪਾਂ ਨੇ ਲਾ ਤੇ ਇਹਨਾਂ ਦੇ ਕਵਰ ਲਿਆ ਕੇ ਉੱਧਰੋਂ ਪਾਉਣੀ ਆ ਬਾਹਰੋਂ, ਤੇ ਇੱਧਰਲੇ ਕਮਰੇ 'ਚ ਰਹਿੰਦੇ ਆ। ਚਾਹ ਆਪਣੀ ਰਿੱਝ ਚੁੱਕੀ ਆ, ਦੁੱਧ ਪਾ ਦਈਏ। ਬਾਕੀ ਹਾਲੇ ਜਿਹੜਾ ਹੁਣ ਸੱਜਰਾ ਦੁੱਧ ਚੋ ਕੇ ਲਿਆਂਦਾ ਉਹਨੂੰ ਬਾਲੀ ਦੇਣੀ ਆ, ਠਹਿਰ ਕੇ ਦਿੰਦੇ ਉਹਨੂੰ ਬਾਲੀ। ਜਿਹੜਾ ਰਾਤ ਦਾ ਬਾਲੀ ਦੇ ਕੇ ਰੱਖਿਆ ਹੁੰਦਾ ਨਾ, ਫਿਰ ਟਿਕੇ ਤੋਂ ਬਾਅਦ ਉਹ 'ਚ ਮਲਾਈ ਵਧੀਆ ਆ ਜਾਂਦੀ ਆ। ਹੁਣ ਵਾਲਾ ਬਸ ਬਾਲੀ ਦੇ ਕੇ ਆਪਾਂ ਫੇਰ ਰੱਖ ਦਾਂਗੇ ਤੇ ਉਹ 'ਚ ਵੀ ਬਹੁਤ ਵਧੀਆ ਫਿਰ ਮਲਾਈ ਆ ਜਾਊਗੀ। ਧਰੇ ਦਿੰਦੇ ਆ ਜੀ ਨਾਲ ਦੀ ਨਾਲ, ਇੱਧਰ ਹੋ ਜਾਊਗਾ ਦੁੱਧ ਵੀ। ਕੰਮ ਨਿਬੜਿਆ ਹੀ ਚੰਗਾ ਨਾ, ਫਿਰ ਜਾਣਾ ਵੀ ਆ। ਜਿੰਨੇ ਕੰਮ ਹੋ ਜਾਣ ਠੀਕ ਆ, ਛੇਤੀ ਤੋਂ ਛੇਤੀ। ਇੱਧਰਲੇ ਰੂਮ 'ਚ ਰਹਿੰਦੇ ਨੇ ਪੜ੍ਹਦੇ। ਇੱਧਰ ਸਾਡੇ ਤੁੱਕੀਆਂ ਨੇ, ਇੱਧਰ ਥੋੜ੍ਹੇ ਜਿਹੇ ਟਾਈਮ ਨਾਲ ਲੱਗਦੇ ਨੇ। ਤੇ ਸਹਿਜਪ੍ਰੀਤ ਕੱਪੜੇ ਇੱਥੇ ਖੋਲ੍ਹ ਕੇ ਸੁੱਟ ਗਏ, ਚਾਦਰ ਵਗੈਰਾ ਵੀ ਵਿਛਾਉਣੀ ਆ ਹਲੇ। ਕੋਈ ਐਕਸਟਰਾ ਨਹੀਂ ਕੱਢੀਆਂ ਹੁੰਦਾ ਦਰੀਆਂ, ਇਹੀ ਦਰੀਆਂ ਚੱਕ ਲੈਂਦੇ ਹੁੰਦੇ ਆ ਜਿਹੜੇ ਗੱਦਿਆਂ ਤੇ ਵਿਛਾਈਆਂ ਹੁੰਦੇ ਨੇ ਚਾਦਰਾਂ। ਗੱਦਿਆਂ ਤੇ ਤਾਂ ਵਿਛਾਉਣੀ ਹੁੰਦੀ ਆ, ਫਿਰ ਗੱਦੇ ਭਖਦੇ ਨੇ, ਇਹਨਾਂ ਨਾਲ ਠੰਡੇ ਰਹਿੰਦੇ ਨੇ, ਭਖਦੇ ਨਹੀਂ ਦਰੀਆਂ ਮੇਰੀਆਂ ਤਾਂ ਵਿਛਾਈਆਂ ਹੋਈਆਂ ਨੇ। ਫਿਰ ਇਹੀ ਚੱਕ ਲੈਂਦੇ ਹੁੰਦੇ ਆ ਬਾਹਰ ਪੈਣ ਨੂੰ ਤੇ ਸਵੇਰ ਨੂੰ ਵਿਛਾ ਦਿੰਦੇ ਹੁੰਦੇ ਆ। ਅੱਗੇ ਤਾਂ ਸਹਿਜਪ੍ਰੀਤ ਦੀ ਡਿਊਟੀ ਹੁੰਦੀ ਆ ਇਹ ਕੰਮ ਕਰਨ ਦੀ, ਤੇ ਅੱਧੇ ਬਿਸਤਰੇ ਤੇ ਚੱਕ ਗਿਆ, ਆਹੀ ਰਹਿ ਗਈਆਂ ਸੀਗੀਆਂ ਬੈੱਡ ਸ਼ੀਟ ਵਿਛਾਉਣ ਤੋਂ। ਉਹਨੂੰ ਜਾਣ ਦੀ ਕਾਹਲੀ ਸੀਗੀ ਕਿਉਂਕਿ ਜੀ 7 ਵਜੇ ਕਿਹਾ ਸੀਗਾ, ਅਨਾਉਂਸਮੈਂਟ ਵੀ ਹੋ ਗਈ ਪਿੰਡ ਦੇ ਵਿੱਚ ਵੀ ਆ ਜਾਓ ਛੇਤੀ ਤੋਂ ਛੇਤੀ। ਉਹਨਾਂ ਦੀ ਸ਼ਾਇਦ ਡਿਊਟੀ ਮਿਲਦਾ ਜਿਹੜੇ ਬਜ਼ੁਰਗ ਨਹੀਂ ਹੋਣਗੇ ਉਹਨਾਂ ਤੇ ਲੱਗੀ ਆ ਵੀ ਉਹਨਾਂ ਨੂੰ ਫੜ ਕੇ ਵੋਟ ਵਗੈਰਾ ਪਵਾਉਣਾ। ਦੇਖੋ ਪਹਿਲੀ ਵਾਰ ਲੱਗੀ ਆ ਕੀ ਹੈ ਕਹਿੰਦਾ।
ਮੈਨੂੰ ਤਾਂ ਖੁਸ਼ੀ ਬਹੁਤ ਆ ਵੀ ਮੇਰੇ ਬੱਚੇ ਦੀ ਡਿਊਟੀ ਲੱਗੀ ਹੈ ਕਿਸੇ ਕੰਮ 'ਚ, ਹੈ ਨਾ। ਚਲੋ ਜੀ, ਇੱਦਾਂ ਹੀ ਜਵਾਕ ਨੂੰ ਐਕਸਪੀਰੀਅੰਸ ਆਉਂਦਾ ਕੰਮ ਕਰਨ ਦਾ, ਪਤਾ ਲੱਗਦਾ ਬਾਹਰ ਕੰਮਾਂ ਕਾਰਾਂ ਦਾ। ਬਸ ਜੀ, ਚਾਹ ਵੀ ਆਪਣੀ ਬਣ ਗਈ। ਇੱਧਰਲੇ ਕਵਰ ਤਾਂ ਸਹਿਜ ਬੈਠਾ ਬੈਠਾ ਪਾ ਗਿਆ ਸੀਗਾ, ਕੂਲਰ ਵੀ ਅੰਦਰ ਲਾ ਗਿਆ, ਨਿਬੇੜ ਗਿਆ ਉਹ ਇੰਨਾ ਕੁ ਕੰਮ। ਬਸ ਹੁਣ ਮੈਂ ਲਾਉਂਦੀ ਹਾਂ ਪਰਦੇ। ਲੱਗ ਗਏ ਲੋਕ ਆਉਣ, ਖੜੀਆਂ ਨੇ ਗੱਡੀਆਂ ਕਾਰਾਂ। ਇਹ ਸਾਡੇ ਪਹਿਲੇ ਨੇ ਪਰਦੇ, ਤਾਂ ਕਰਕੇ ਇੱਦਾਂ ਹੋ ਗਿਆ। ਹੁੱਕਾਂ ਜਿਹੀਆਂ ਪੈਂਦੀਆਂ ਨੇ ਜਿਹੜੇ ਉੱਧਰਲੇ ਕਮਰੇ 'ਚ ਨੇ, ਉਹ ਉੱਦਾਂ ਹੀ ਪੈ ਜਾਂਦੇ ਨੇ ਬਸ। ਉਹ ਗੋਲ ਜਿਹੇ ਛੱਲਿਆਂ ਵਾਲੇ ਸੀਗੇ, ਕੰਗਣਾਂ ਜਿਹੇ ਵਾਲੇ। ਚਲੋ ਜੀ, ਹੈ ਨਾ, ਹੁਣ ਆਪਣੇ ਸਾਫ਼ ਹੋ ਗਏ ਕਮਰੇ ਸਾਰੇ, ਹੁਣ ਟਾਈਮ ਹੈ ਨਹੀਂ। ਸਫਾਈਆਂ ਹੋ ਗਈਆਂ। ਇੱਕ ਆਹ ਜਾਲੀ ਰਹਿ ਗਈ, ਆਹ ਤੇ ਰੋਟੀ ਵਾਲੀ ਸਾਫ਼ ਕਰਨੀ, ਉਹਦੇ 'ਚ ਵੀ ਜਾਲੀ ਜਿਹੀ ਲਾਉਣੀ ਹੈ। ਅੰਦਰਲਾ ਕਮਰਾ। ਚਲੋ ਜੀ, ਪਰਦੇ ਆਪਣੇ ਲੱਗ ਗਏ। ਹੁਣ ਆਪਾਂ ਜਾਵਾਂਗੇ ਥੱਲੇ ਝਾੜੂ ਲਾਉਣ, ਗੋਹਾ ਕੂੜਾ ਵਗੈਰਾ ਚੁੱਕਦੇ ਹਾਂ ਤੇ ਫਿਰ ਤੁਹਾਨੂੰ ਮਿਲਾਂਗੇ ਜਦ ਵੋਟ ਪਾਉਣ ਜਾਵਾਂਗੇ। ਲਓ ਜੀ, ਆਪਾਂ ਹੋ ਗਏ ਤਿਆਰ, ਵੋਟ ਪਾਉਣ ਜਾਣਾ ਜੀ। ਆਪਾਂ ਤਿਆਰ ਹੋ ਗਏ ਤੇ ਜਸਕਰਨ ਵੀ ਮੇਰੇ ਨਾਲ ਜਾਊਗਾ, ਉਹ ਵੀ ਤਿਆਰ ਆ। ਤੇ ਇੱਧਰ ਪਤਾ ਨਹੀਂ ਗੱਦੇ ਚੱਕ ਕੇ ਕੀ ਕਰਨ ਲੱਗਿਆ ਹੈ, ਕੁਛ ਕੱਢਦਾ ਵਿੱਚੋਂ ਬੈੱਡਾਂ ਤੋਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਵੋਟ ਪਾਉਣ। ਧੁੱਪਾਂ ਬਹੁਤ ਜ਼ਿਆਦਾ ਹੋ ਗਈ, 11:30 ਦਾ ਟਾਈਮ ਹੋ ਗਿਆ, ਲੇਟ ਹੋ ਗਏ ਕੰਮ ਕਾਰ ਕਰਦਿਆਂ ਨੂੰ। ਵੈਸੇ ਸਹਿਜਪ੍ਰੀਤ ਕਹਿੰਦਾ ਭੀੜ ਤਾਂ ਉੱਥੇ ਹੈ ਨਹੀਂ ਗੀ। ਤੇ ਚਲੋ ਜੀ, ਪਾ ਆਈਏ ਵੋਟ, ਧੁੱਪਾਂ ਬਹੁਤ ਜ਼ਿਆਦਾ ਹੈ।
ਹੈਲੋ।
ਇਹਨੂੰ ਕੱਪੜੇ ਪਾਉਣੇ ਨੇ ਹਲੇ, ਜਾਂ ਪਾ ਲਾ ਕਮੀਜ਼ ਆ ਕੇ ਥੱਲੇ।
ਤੇ ਦੇਖਦੇ ਹਾਂ ਹੁਣ ਕਿੰਨਾ ਕੁ ਦੂਰ ਤਾਂ ਜਾਣਾ ਨੀਗਾ, ਨੇੜੇ ਹੀ ਆ ਬਸ, 5 ਕੁ ਮਿੰਟ ਲੱਗਣੇ ਤੁਰਨ ਨੂੰ, ਤੁਰ ਕੇ ਜਾਣ ਨੂੰ ਆਪਾਂ ਨੂੰ। ਚੱਲਦੇ ਹਾਂ ਜੀ ਵੋਟ ਪਾਉਣ। ਦੇਖੋ ਧੁੱਪਾਂ ਕਿੰਨੀ ਹੋਈ ਪਈ ਆ ਬਾਹਰ। ਇੱਧਰ ਅੰਬ ਭਰਿਆ ਪਿਆ, ਇੱਧਰ ਧੁੱਪਾਂ। ਉਹ ਸਾਹਮਣੇ ਜਾਣਾ ਸਕੂਲ ਕੋਲ ਆਪਾਂ ਨੇ, ਜਿਹੜਾ ਚਿੱਟੇ ਚਿੱਟੇ ਦਿਖਦੇ ਨੇ, ਉੱਥੇ ਜਾਣਾ।
ਲਓ ਜੀ, ਇੱਥੇ ਆਪਾਂ ਨੇ ਵੋਟ ਪਾ ਆਂਦੀ ਤੇ ਆਪਾਂ ਆ ਰਹੇ ਹਾਂ ਵਾਪਸ। ਧੁੱਪਾਂ ਬਹੁਤ ਲੱਗ ਰਹੀ ਸੀਗੀ। ਆਹ ਪਿੱਛੇ ਹੀ ਆ ਸਹਿਜਪ੍ਰੀਤ ਦਾ ਸਕੂਲ, ਬਸ ਥੋੜ੍ਹੀ ਦੂਰ ਤੇ। ਆਪਾਂ ਨੂੰ 5 ਮਿੰਟ ਲੱਗੇ ਨੇ ਇੱਥੇ ਜਾਣ ਨੂੰ। ਆਪਾਂ ਵਾਪਸ ਆ ਗਏ ਜੀ ਹੁਣ।
ਲਓ ਜੀ, ਆਪਣੇ ਹੋ ਗਈਆਂ ਇਹ ਭਿੰਡੀਆਂ ਘਰ ਦੀਆਂ ਤੇ ਮੈਂ ਤੋੜ ਕੇ ਲੈ ਕੇ ਆਈ ਸੀ। ਇਹ ਹੈਗੇ ਖੀਰੇ, ਭਿੰਡੀਆਂ ਪਹਿਲੀ ਤੋੜ ਲੱਗ ਗਈ ਤੇ ਚੱਪਣ ਕੱਦੂ। ਹੁਣ ਬਣਾਵਾਂਗੇ, ਸਹਿਜ ਦੀ ਫੇਵਰੇਟ ਸਬਜ਼ੀ ਹੈ। ਆਪਾਂ ਨੇ ਅੱਜ ਆਪਣੀ ਪਹਿਲੀ ਵਾਰ ਬਣਾਉਣੀਆਂ ਨੇ ਘਰ ਦੀਆਂ ਭਿੰਡੀਆਂ। ਵੈਸੇ ਹੀ ਪਹਿਲੀ ਵਾਰ ਬਣਾਉਣੀਆਂ ਨੇ ਗਰਮੀ 'ਚ, ਲਈਆਂ ਵੀ ਹੈ ਨਹੀਂ ਗੇ ਮੈਂ ਮੁੱਲ। ਮੈਨੂੰ ਐ ਸੀਗਾ ਵੀ ਜਦੋਂ ਘਰ ਦੀਆਂ ਹੋਣਗੀਆਂ ਉਦੋਂ ਹੀ ਬਣਾਵਾਂਗੇ, ਕਿਉਂਕਿ ਜੀ ਹੁਣ ਲਗਾਤਾਰ ਚੱਲੀ ਜਾਣੀਆਂ ਨੇ ਬਸ, ਹੁਣ ਤਲੀਆਂ ਹੋਈਆਂ ਸਬਜ਼ੀਆਂ ਹੀ ਖਾਣੀਆਂ ਨੇ। ਬਸ ਅੱਜ ਤੋੜ ਲਈਆਂ, ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਫੇਰ ਹੋ ਜਾਣੀਆਂ ਨੇ। ਇੱਦਾਂ ਤੀਏ ਦਿਨ ਲੱਗੀਆਂ ਹੁੰਦੀਆਂ ਨੇ। ਅੱਜ ਇੰਨੀਆਂ ਕੁ ਨੇ, ਕੱਲ੍ਹ ਨੂੰ ਇਹ ਤੋਂ ਵੱਧ ਹੋਣਗੀਆਂ, ਥੋੜ੍ਹੇ ਥੋੜ੍ਹੇ ਕਰਕੇ ਵਧੀ ਜਾਣਗੀਆਂ। ਚਲੋ ਜੀ, ਅੱਜ ਸਹਿਜ ਦੀ ਫੇਵਰੇਟ ਸਬਜ਼ੀ ਬਣਾਉਂਦੇ ਹਾਂ। ਕਿੱਦਣ ਦਾ ਮੰਗਦਾ, ਕਹਿੰਦਾ ਮੰਮੀ ਭਿੰਡੀਆਂ ਕਿੱਦਣ ਲੱਗਣਗੀਆਂ, ਲੱਗਣਗੀਆਂ। ਚਲੋ ਜੀ, ਅੱਜ ਲੱਗ ਗਈਆਂ ਜੀ, ਅੱਜ ਬਣਾਉਂਦੇ ਹਾਂ ਭਿੰਡੀਆਂ।